ਇਸ ਵਕਤ ਜੋ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਹੜ੍ਹਾਂ ਦੀ ਮਾਰ ਹੇਠ ਤਕਰੀਬਨ ਪੂਰਾ ਪੰਜਾਬ ਹੀ ਆਇਆ ਹੋਇਆ ਹੈ। ਡਾਇਰੈਕਟਲੀ ਇਨਡਾਇਰੈਕਟਲੀ ਆਪਾਂ ਸਾਰੇ ਹੀ ਇਫੈਕਟ ਹੈ ਉਹਦੇ ਤੋਂ। ਜੇ ਆਪਾਂ ਖੁਦ ਕੁਝ ਜ਼ਿਲ੍ਹਿਆਂ 'ਚ ਨਹੀਂ ਵੀ ਹੜ੍ਹ ਆਏ ਤਾਂ ਸਾਡੇ ਕੋਈ ਮਿੱਤਰ ਪਿਆਰੇ, ਸਾਡੇ ਰਿਸ਼ਤੇਦਾਰ ਉੱਥੇ ਬੈਠੇ ਨੇ ਤੇ ਆਪਣਾ ਸਾਰਿਆਂ ਦਾ ਮਨ ਹੈ ਜਿਹੜਾ ਬੜਾ ਪੀੜਾ ਮਹਿਸੂਸ ਕਰ ਰਿਹਾ। ਤੇ ਇਹੋ ਜਿਹੇ ਮੌਕੇ ਤੇ ਪਹਿਲਾਂ ਤਾਂ ਸਾਡਾ ਮਨ ਹੈ ਨਹੀਂ ਸੀ ਵੀ ਆਪਾਂ ਪ੍ਰੈਸ ਵਾਰਤਾ ਕਰੀਏ, ਪਰ ਇੱਕ ਮੁੱਦਾ ਹੀ ਇਹੋ ਜਿਹਾ ਆ ਗਿਆ ਕਿ ਸਾਨੂੰ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਵੀ ਦੇਣੀ ਪਈ ਹੈ। ਤੇ ਪਹਿਲਾਂ ਤਾਂ ਆਪਾਂ ਹੜ੍ਹਾਂ ਦੀ ਉਹ ਗੱਲ ਕਰ ਲਈਏ ਕਿ ਜਿਸ ਤਰੀਕੇ ਦੇ ਮਾਹੌਲ ਪੂਰੇ ਪੰਜਾਬ 'ਚ ਬਣਿਆ ਹੋਇਆ ਹੈ, ਉਸ ਮਾਹੌਲ ਦੇ ਵਿੱਚ ਮੈਂ ਦੇਖਿਆ ਕਿ ਪੰਜਾਬੀ ਆਪ ਹੀ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਸਰਕਾਰਾਂ ਤਕਰੀਬਨ ਮਨਫੀ ਨੇ, ਹੈਗੀਆਂ ਨੇ ਸਿਰਫ ਫੋਟੋ ਸੈਸ਼ਨ ਕਰਾਉਣ ਵਾਸਤੇ ਸਾਰੇ, ਚਾਹੇ ਕੇਂਦਰ ਤੋਂ ਆਪਾਂ ਲਾ ਲਈਏ, ਚਾਹੇ ਆਪਾਂ ਸੂਬਾ ਸਰਕਾਰ ਦੀ ਗੱਲ ਕਰ ਲਈਏ, ਫੋਟੋ ਸੈਸ਼ਨ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਹੇ ਨੇ। ਪਰ ਜੇਕਰ ਗਰਾਊਂਡ ਰਿਐਲਿਟੀਜ਼ ਨੂੰ ਦੇਖਿਆ ਜਾਵੇ ਤਾਂ ਬਲਕਿ ਮੈਂ ਧੰਨਵਾਦ ਵੀ ਕਰਾਂਗੀ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਡੇ ਪ੍ਰਧਾਨ ਸਾਹਿਬ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਵੀ, ਉਹਨਾਂ ਸਾਰੇ ਪੰਜਾਬੀਆਂ ਦਾ, ਉਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਜਿਨ੍ਹਾਂ ਨੇ ਆਪਣੇ ਰੁਤਬਿਆਂ ਨੂੰ ਵੀ ਪਿੱਛੇ ਛੱਡ ਕੇ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਵੱਡੇ ਕਲਾਕਾਰ ਵੀ ਇਸ ਪੂਰੇ ਮਾਹੌਲ ਦੇ ਵਿੱਚ ਗਰਾਊਂਡ ਤੇ ਜਾ ਕੇ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਕਿਉਂਕਿ ਆਪਾਂ ਤਾਂ ਵੈਸੇ ਹੀ ਆਪਾਂ ਜਾਣਦੇ ਹਾਂ ਕਿ ਕਹਿੰਦੇ ਵੀ ਹਾਂ ਆਪਾਂ ਕਿ ਪੰਜਾਬ ਹੈ ਜਿਹੜਾ ਗੁਰਾਂ ਦੇ ਨਾਂ ਤੇ ਹੀ ਜਿਉਂਦਾ ਹੈ, ਤੇ ਗੁਰਾਂ ਨੇ ਆਪ ਸੰਗਤ ਦੇ ਵਿੱਚ ਆ ਕੇ, ਸੰਗਤੀ ਰੂਪ ਦੇ ਵਿੱਚ ਆ ਕੇ ਆਪਣੇ ਦੁਖਿਆਰੇ ਸੰਗਤ ਦਾ ਜਿਹੜਾ ਉਹ ਬਾਂਹ ਫੜੀ ਹੈ, ਤੇ ਸਰਕਾਰਾਂ ਦਾ ਇਹਦੇ ਵਿੱਚ ਰੋਲ ਮਨਫੀ ਹੈ। ਔਰ ਖਾਸ ਕਰਕੇ ਜੇਕਰ ਆਪਾਂ ਪੰਜਾਬ ਸਰਕਾਰ ਦੀ ਉਹ ਗੱਲ ਕਰ ਲਈਏ ਤਾਂ ਉਹ ਤਾਂ ਇੱਕ ਕਿਸਮ ਦਾ ਸਿਰਫ ਸੀਐਮ ਸਾਹਿਬ ਹੀ ਹਸਪਤਾਲ ਨਹੀਂ ਪਏ, ਪੂਰੀ ਪੰਜਾਬ ਸਰਕਾਰ ਹੀ ਹਸਪਤਾਲ ਦੇ ਵਿੱਚ ਹੈ ਇਸ ਵਕਤ। ਆਪਾਂ ਕਹਿ ਸਕਦੇ ਹਾਂ ਕਿ ਵੈਂਟੀਲੇਟਰ ਤੇ ਹੈ, ਕਿਉਂਕਿ ਕੋਈ ਵੀ ਇੱਕ ਕੰਕਰੀਟ ਪ੍ਰੋਗਰਾਮ ਹੈ ਜਿਹੜਾ ਹੜ੍ਹ ਦੀ ਰਾਹਤ ਵਾਸਤੇ ਦੇਣਾ ਚਾਹੀਦਾ ਸੀ, ਉਹ ਪ੍ਰੋਗਰਾਮ ਪੂਰੇ ਦ੍ਰਿਸ਼ ਦੇ ਵਿੱਚੋਂ ਗਾਇਬ ਹੈ। ਤੇ ਸੈਂਟਰ ਦੀ ਗੱਲ ਕਰ ਲਈਏ, ਉੱਥੇ ਵੀ ਆਪਾਂ ਦੇਖਦੇ ਹਾਂ ਕਿ ਇਸ ਵਕਤ ਜੇਕਰ ਆਪਾਂ ਸਾਰੇ ਦੇਖ ਵੀ ਰਹੇ ਹਾਂ ਕਿ BBMB ਦਾ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਸਾਹਮਣੇ ਆ ਰਿਹਾ ਹੈ। ਤੇ BBMB ਤੇ ਸਰਕਾਰ ਦੀ, ਮੌਜੂਦਾ ਸਰਕਾਰ ਦੀ ਨਲਾਇਕੀ ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਪੂਰੀ ਤਰ੍ਹਾਂ ਹੁਣ ਕੇਂਦਰ ਸਰਕਾਰ ਦਾ ਹੀ ਹੋ ਚੁੱਕਿਆ, ਤੇ ਪਾਣੀਆਂ ਨੂੰ ਕਿਸ ਤਰੀਕੇ ਨਾਲ ਛੱਡਿਆ ਜਾਣਾ ਚਾਹੀਦਾ ਸੀ ਤੇ ਕਿਸ ਤਰੀਕੇ ਨਾਲ ਇਸ ਵਕਤ ਜੋ ਭਾਖੜਾ ਆਪਾਂ ਡੈਮ ਦੀ ਉਹ ਗੱਲ ਕਰ ਲਈਏ, 25% ਜਿਹੜਾ ਡੈਮ ਹੈ ਉਹ ਬਿਲਕੁਲ ਇਹ ਮਲਬੇ ਦੇ ਨਾਲ ਭਰਿਆ ਹੋਇਆ ਨਹੀਂ, 25% ਪਾਣੀ ਉਹ ਡੈਮ ਹੋਰ ਲੈ ਸਕਦਾ ਸੀ। ਡੀਸਿਲਟਿੰਗ ਦਾ ਕਿਤੇ ਵੀ ਕੋਈ ਹੁਣ ਤੱਕ ਕੋਈ ਪ੍ਰੋਗਰਾਮ ਨਹੀਂ ਬਣਿਆ। ਸੋ ਇਹ ਗੱਲਾਂ ਤਾਂ ਹੈਗੀਆਂ ਨੇ ਤੇ ਸਾਡੀ ਬਿਨਾਂ ਸ਼ੱਕ ਸਾਡੇ ਵਰਕਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਸਾਰੇ ਲੱਗੇ ਹੋਏ ਨੇ, ਸਾਡੀ ਪਾਰਟੀ ਦੇ ਵੀ ਗਰਾਊਂਡ ਤੇ ਜਾ ਕੇ ਕੰਮ ਕਰ ਰਹੇ ਨੇ, ਸਾਰਿਆਂ ਦੀ ਬਾਂਹ ਵੀ ਫੜ ਰਹੇ ਨੇ। ਤੇ ਅਜਿਹੇ ਮੌਕੇ ਤੇ ਇੱਕ ਇਹੋ ਜਿਹੀ ਜਿਹੜੀ ਗੱਲ ਹੈ ਜਿਹੜੀ ਉਹ ਸਾਹਮਣੇ ਆ ਗਈ ਕਿ ਸਾਨੂੰ ਮਜਬੂਰ ਹੋਣਾ ਪਿਆ ਵੀ ਤੁਹਾਡੇ ਅਸੀਂ ਰੂਬਰੂ ਹੋ ਸਕੀਏ।
ਕਿਉਂਕਿ ਵੈਸੇ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਮੁੱਦਿਆਂ ਤੇ ਕਦੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪਰ ਜੇਕਰ ਦੂਜੇ ਬੰਦੇ ਕੋਈ ਸਿਆਸਤ ਕਰਦੇ ਹੋਣ ਤਾਂ ਉਹ ਚੀਜ਼ ਨੂੰ ਨੰਗਾ ਕਰਨਾ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ। ਜਿਹੜਾ ਹੁਣ ਅੱਜ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ, ਉਹਦੇ ਨਾਲ ਮੇਰੇ ਖਿਆਲ 'ਚ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਵਰਕਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਜੁੜੇ ਹੋਏ ਵਰਕਰ ਨੇ, ਉਹਨਾਂ ਨੂੰ ਵੀ ਇਹ ਸੁਣ ਕੇ ਅੰਦਰੋਂ ਅੰਦਰ ਹੀ ਮੇਰੇ ਖਿਆਲ 'ਚ ਸ਼ਰਮ ਮਹਿਸੂਸ ਹੋਊਗੀ ਕਿ ਅਸੀਂ ਕਿਸ ਤਰੀਕੇ ਨਾਲ ਆਪਣੀਆਂ ਸੰਸਥਾਵਾਂ ਨੂੰ ਮਿਸਯੂਜ਼ ਕਰ ਰਹੇ ਹਾਂ। ਆਮ ਤੌਰ ਤੇ ਦੋਸ਼ ਤਾਂ ਲੱਗਦਾ ਰਿਹਾ ਹੈ, ਦੇਖੋ ਸਾਰੇ ਅਸੀਂ ਵੀ ਮੈਂਬਰ SGPC ਹਾਂ, ਅਸੀਂ ਸਾਰੇ ਬੈਠੇ ਆ, ਤੁਸੀਂ ਦੇਖ ਰਹੇ ਹੋ। ਦੋਸ਼ ਤਾਂ ਇਹ ਲੱਗਦਾ ਹੀ ਰਿਹਾ ਹੈ ਕਿ ਗੁਰੂ ਦੀ ਗੋਲਕ ਹੈ, ਜਿਹਦਾ ਮੂੰਹ ਗਰੀਬ ਵੱਲ ਨੂੰ ਹੋਣਾ ਚਾਹੀਦਾ ਹੈ, ਉਹ ਮਿਸਯੂਜ਼ ਹੋ ਰਿਹਾ ਪੋਲੀਟੀਕਲ ਕਾਰਨਾਂ ਕਰਕੇ, ਸਿਆਸਤ ਨੂੰ ਚਮਕਾਉਣ ਵਾਸਤੇ। ਤੇ ਜਿਹੜਾ ਖੁਲਾਸਾ ਅਸੀਂ ਅੱਜ ਤੁਹਾਡੇ ਨਾਲ ਕਰਨਾ ਹੈ, ਉਹ ਨਿਰੋਲ ਤੁਹਾਡੇ ਸਾਹਮਣੇ ਇਹ ਚੀਜ਼ ਆ ਜਾਣੀ ਕਿ ਹੜ੍ਹਾਂ ਦੇ ਵਕਤ ਵੀ ਵੱਡੇ ਵੱਡੇ ਜਿਹੜੇ ਐਲਾਨ ਗਰਾਊਂਡ ਤੇ ਜਾ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਉਹਨਾਂ ਦੇ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਰ ਰਹੇ ਨੇ ਕਿ ਅਸੀਂ ਇੰਨੇ ਹਜ਼ਾਰ ਲੀਟਰ ਅਸੀਂ ਡੀਜ਼ਲ ਦੇਵਾਂਗੇ, ਇਸ ਤਰੀਕੇ ਨਾਲ ਅਸੀਂ ਕਰੋੜਾਂ ਰੁਪਏ ਦੀ ਅਸੀਂ ਰਾਹਤ ਉਹਨਾਂ ਨੂੰ ਦੇਵਾਂਗੇ। ਦੇਣ, ਚੰਗੀ ਗੱਲ ਹੈ, ਉਹ ਸਾਰਿਆਂ ਦਾ ਫਰਜ਼ ਬਣਦਾ ਹੈ ਨਾ। ਪਰ ਜੇਕਰ ਗੁਰੂ ਦੀ ਗੋਲਕ ਦੇ ਵਿੱਚੋਂ ਇਹ ਚੀਜ਼ ਜਾਵੇ, ਉਹ ਗੋਲਕ ਜਿਹੜੀ ਆਪਾਂ ਦੇਖਦੇ ਹਾਂ ਕਿ 10-10 ਰੁਪਏ ਆਪਾਂ ਜਾ ਕੇ ਮੱਥਾ ਟੇਕਦੇ ਹਾਂ, ਕਿਹੜੀਆਂ ਭਾਵਨਾਵਾਂ ਦੇ ਨਾਲ ਅਸੀਂ ਮੱਥਾ ਟੇਕਦੇ ਹਾਂ, ਤੇ ਉਹ ਪੈਸਾ ਜੇਕਰ ਪੋਲੀਟੀਕਲ ਕਾਰਨਾਂ ਵਾਸਤੇ ਯੂਜ਼ ਹੋਵੇ ਤਾਂ ਉਹ ਫਿਰ ਮੇਰੇ ਖਿਆਲ 'ਚ ਸਾਡੇ ਸਾਰਿਆਂ ਵਾਸਤੇ ਸੋਚਣ ਵਾਲੀ ਵੀ ਗੱਲ ਹੈ ਔਰ ਸਾਨੂੰ ਮੇਰੇ ਖਿਆਲ 'ਚ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਤੇ ਸੰਗਤ ਦੇ ਵਿੱਚ ਇਹ ਜਿਹੜੀ ਚੀਜ਼ ਹੈ, ਸੰਗਤ ਦੀ ਕਚਹਿਰੀ ਦੇ ਵਿੱਚ ਇਹ ਚੀਜ਼ ਆਉਣੀ ਵੀ ਚਾਹੀਦੀ ਹੈ। ਤੇ ਇਹ ਮੈਂ ਹੁਣ ਬੇਨਤੀ ਕਰੂੰਗੀ ਮੁੰਡਿਆਂ ਨੂੰ ਕਿ ਜਿਹੜੀ ਇੱਕ ਬਾਈਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ, ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ, ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ, ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਐਲਾਨ ਕਰ ਰਹੇ ਨੇ। ਇਹ 4 ਜਾਂ 5 ਸਤੰਬਰ ਦੀ ਇਹ ਗੱਲ ਹੈ, ਇਹ ਮੇਰੇ ਖਿਆਲ ਦੇਖ ਲਈ ਜਾਵੇ ਪਹਿਲਾਂ।
ਇਕੱਠੇ ਰਲ ਕੇ ਕਰ ਲਿਓ। 2000 ਲੀਟਰ ਮੈਂ ਭੇਜ ਦਵਾਂ ਸ਼ਾਮ ਤੱਕ। ਠੀਕ ਹੈ। ਜੇ ਹੋਰ ਵੀ ਲੋੜ ਪਈ, ਠੀਕ ਹੈ, 2-3000 ਲੀਟਰ, ਠੀਕ ਹੈ, ਮੈਨੂੰ ਮੈਂ ਕਰ ਦਿਓ, ਮੈਂ ਭੇਜ ਜਾਊਂਗਾ। ਇੱਕ ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਅੱਛਾ, ਫਿਰ ਐਂ ਕਰਦੇ ਹਾਂ, ਤੁਹਾਨੂੰ 2000 ਲੀਟਰ ਡੀਜ਼ਲ ਤੇ ਠੀਕ ਹੈ ਜੀ, ਪੈਸੇ ਨਹੀਂ, ਮੈਂ ਲੱਖ ਰੁਪਏ ਕੈਸ਼ ਇੱਕ ਮੋਟਰਸਾਈਕਲ ਠੀਕ ਹੈ। ਇੱਥੇ ਤੇ ਹੁਣ ਤੁਹਾਡੇ ਵਾਸਤੇ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਤੇ ਕੈਸ਼ ਦੇ ਗਿਆ।
ਇਹ ਤਾਂ ਹੋ ਗਈ ਜੀ ਗੱਲ। ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ? ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਹਾਂ, ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ 4 ਜਾਂ 5 ਤਰੀਕ ਦੀ ਇਹ ਸੁਖਬੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ 6/9/2025 ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ, SGPC ਦੇ ਅਧਿਕਾਰ ਹੇਠ ਹੈ ਗੁਰਦੁਆਰਾ ਸਾਹਿਬ, ਉਹ ਚਿੱਠੀ ਲਿਖਦੇ ਨੇ।
SGPC ਨੂੰ। ਮੈਂ ਥੋੜ੍ਹਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ ਕਿਉਂਕਿ ਚਾਰ ਕੁ ਲਾਈਨਾਂ ਨੇ। ਮੈਨੇਜਰ ਸਾਹਿਬ, ਸੌਰੀ, ਉਹ ਜਿਹੜੀ ਚਿੱਠੀ ਹੈ, ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ, 6 ਤਰੀਕ ਦੀ ਇਹ ਚਿੱਠੀ ਹੈ, ਜਿਹਦੇ 'ਚ ਉਹ ਮੰਗਦੇ ਨੇ, ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਤੇਲ ਦੇਣਾ, ਪ੍ਰਵਾਨਗੀ ਮੰਗਦੇ ਨੇ ਤੇਲ ਦੇਣ ਦੀ, ਹੈ ਨਾ ਜੀ। ਉਸ ਚਿੱਠੀ ਤੇ ਕੰਮ ਕਰਦੇ ਆ ਫਿਰ 9/9 ਨੂੰ, 2-3 ਦਿਨਾਂ ਬਾਅਦ ਹੀ 9 ਤਰੀਕ ਨੂੰ ਉੱਪਰੋਂ ਮੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ, ਨਨਕਿਆਣਾ ਸਾਹਿਬ ਨੂੰ, ਮੀਤ ਸਕੱਤਰ ਵੱਲੋਂ, ਠੀਕ ਹੈ ਜੀ। ਉਹ ਕੀ ਹੈ? ਡੀਜ਼ਲ ਖਰੀਦ ਕਰਨ ਬਾਰੇ ਸ਼੍ਰੀਮਾਨ ਜੀ, ਆਪ ਵੱਲੋਂ ਪੱਤਰਿਕਾ ਨੰਬਰ 441 ਮਿਤੀ 6/9/2025 ਰਾਹੀਂ ਕੀਤੀ ਮੰਗ ਦੇ ਆਧਾਰ ਪੁਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਵਾਨਗੀ ਦੀ ਆਸ ਪੁਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇੰਸਪੈਕਟਰ ਦੀ ਹਾਜ਼ਰੀ ਵਿੱਚ 3000 ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦੇ ਦਿੱਤੀ। ਉਹਨਾਂ ਨੂੰ ਆਗਿਆ ਆ ਗਈ ਜੀ 9 ਤਰੀਕ ਦੀ। ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ? ਮਨਜ਼ੂਰੀ ਮਿਲ ਗਈ ਜੀ ਤੇਲ ਖਰੀਦਣ ਦੀ। ਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ SGPC ਦੇ ਇੱਕ, ਦੇਖੋ, 3000 ਲੀਟਰ ਇੱਕ ਵੱਡੀ ਅਮਾਉਂਟ ਹੈ, ਅਮਾਉਂਟ ਦਾ ਉਹਨਾਂ ਤੇਲ ਆਉਣਾ ਹੈ। ਉਹਦੇ 'ਚ ਲੋਕਲ ਮੈਂਬਰ ਨੇ ਜਿਹੜੇ, ਉਹਨਾਂ ਚੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ ਨੇ, ਹੋਰ ਮੈਂਬਰ ਵੀ ਨੇ, ਕਿਸੇ ਦੇ ਧਿਆਨ ਹਿੱਤ ਇਹ ਕੋਈ ਵੀ ਗੱਲ ਨਹੀਂ, ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਪਵਾਈ ਗਈ, ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲੀਟੀਕਲ ਲੈਵਲ ਤੇ, ਠੀਕ ਹੈ ਜੀ। ਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਕਿ ਤਸਵੀਰ ਦਿਖਾਈ ਜਾਵੇ ਕਿ SGPC ਦੇ ਟੈਂਕਰ ਕਿਵੇਂ ਤੇਲ ਭਰਵਾਏ ਜਾ ਰਹੇ ਨੇ।
ਇਹ ਹਲਕਾ ਇੰਚਾਰਜ ਖੜਾ ਹੈ।
ਹੁਣ ਇਹਦੇ 'ਚ ਹੁਣ ਆਪਾਂ ਇਹ ਗੱਲ ਕਲੀਅਰ ਹੈ, ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ, ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾਲ ਸਾਹਿਬ, ਉਹ ਨਾਲ ਖੜ੍ਹੇ ਨੇ। ਤੇ ਜਦੋਂ ਹੁਣ SGPC ਦਾ ਤੇਲ, SGPC ਦੇ ਖਰਚੇ ਤੇ ਉਹ ਤੇਲ ਭਰਵਾਇਆ ਜਾ ਰਿਹਾ, SGPC ਕਰੇ, ਮੈਂ ਕਹਿੰਦੀ ਇਹ ਤੋਂ ਜ਼ਿਆਦਾ ਵੀ ਕਰਨਾ ਚਾਹੀਦਾ SGPC ਨੂੰ। ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ, ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਪਰ ਇਹ ਐਲਾਨ SGPC ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ? ਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ, ਉਹ ਮੈਂਬਰ ਹਾਜ਼ਰ ਹੋਣ ਜਾਂ SGPC ਦੇ ਮੁਲਾਜ਼ਮ ਹੀ ਹਾਜ਼ਰ ਹੋਣ। ਪਰ ਉੱਥੇ ਹਾਜ਼ਰ ਕੌਣ ਹੈ? ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਬਾਰ-ਬਾਰ ਇਹ ਕਹੀ ਜਾ ਰਹੀ ਹੈ ਕਿ SGPC ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲ ਅੰਦਾਜ਼ੀ, ਕੋਈ ਕਿਸੇ ਕਿਸਮ ਦੀ ਦਖਲ ਅੰਦਾਜ਼ੀ ਨਹੀਂ, ਪਰ ਫਿਰ ਆਪਾਂ ਪੋਲੀਟੀਕਲ ਕਾਰਨਾਂ ਕਰਕੇ, ਸਿਆਸੀ ਮੁਫਾਦ ਦੇ ਵਾਸਤੇ ਆਪਾਂ ਇਹ ਹੁਣ ਇਹ ਇੱਕ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਨਾਲ ਐਲਾਨ ਇੱਕ ਪੋਲੀਟੀਕਲ ਲੈਵਲ ਤੇ ਹੋ ਰਿਹਾ ਹੈ, ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ, ਜਿਹੜੀ ਇਕੱਲੀ ਅਕਾਲੀ ਦਲ ਦੀ ਸੰਸਥਾ ਨਹੀਂ, ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ। ਉਹ ਪੈਸੇ ਨੂੰ, ਉਸ ਸਰਮਾਏ ਨੂੰ, ਇੱਕ ਸਰਬ ਸਾਂਝੀ ਜਿਹੜੀ ਸੰਸਥਾ ਹੈ, ਉਹ ਸਰਮਾਏ ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾਂ ਕਰਕੇ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ, ਇਹ ਸਾਡੀ ਸਿੱਖ ਸੰਗਤ ਨੂੰ ਬੇਨਤੀ ਹੈ। ਇਹ ਤਾਂ ਸਿਰਫ ਇੱਕ ਉਦਾਹਰਨ ਹੈ, ਇਹ ਅਸੀਂ ਉਦਾਹਰਨ ਲੈ ਕੇ ਆਏ ਹਾਂ, ਸਾਰੇ ਹਲਕਿਆਂ 'ਚ ਇਹੀ ਹਾਲ ਹੋਊਗਾ, ਹੋ ਰਿਹਾ ਹੈ ਬਲਕਿ। ਤਾਂ ਇੱਕ ਤਾਂ ਮੀਡੀਆ ਨੂੰ ਮੇਰੀ ਬੇਨਤੀ ਹੈ, ਤੁਸੀਂ ਸਾਰੇ ਬਹੁਤ ਹੀ ਜਾਗਰੂਕ, ਕਿਉਂਕਿ ਪੰਜਾਬ ਦਾ ਮੀਡੀਆ ਮੰਨਿਆ ਹੋਇਆ ਕਿ ਜਾਗਰੂਕਤਾ ਦੇ ਨਾਲ ਉਹ ਕੰਮ ਕਰਦਾ ਹੈ। ਇੱਕ ਤਾਂ ਇਹ ਕਿ ਹਰ ਇੱਕ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ SGPC ਦੇ ਵੱਲੋਂ ਕੋਈ ਰਸਦ ਜਾ ਰਹੀ ਹੈ, ਕੋਈ ਤੇਲ ਜਾ ਰਿਹਾ, ਉੱਥੇ ਜ਼ਰੂਰ ਇਹ ਚੀਜ਼ ਦੀ ਪੜਚੋਲ ਤੁਸੀਂ ਆਪਣੇ ਪੱਧਰ ਤੇ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕਰਾਂਗੇ। ਇਹ ਚੀਜ਼ ਅਸੀਂ ਕੱਢ ਕੇ ਲਿਆਂਦੀ ਹੈ। ਹੋਰ ਵੀ ਜਿਸ ਪੱਧਰ ਤੇ ਹੋਊਗਾ, ਤੁਹਾਨੂੰ ਹਰੇਕ ਥਾਂ ਇਹ ਚੀਜ਼ਾਂ ਮਿਲਣਗੀਆਂ ਕਿ ਕਿਸ ਤਰੀਕੇ ਨਾਲ ਇੱਕ ਬਹੁਤ ਹੀ ਵੱਡੀ ਸੰਸਥਾ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਸਿੱਖ ਸੰਸਥਾ ਨੂੰ ਇੱਕ ਪੋਲੀਟੀਕਲ ਪਾਰਟੀ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰ ਰਹੀ ਹੈ, ਜਿਸ ਚੀਜ਼ ਦਾ ਰੌਲਾ ਸਾਲਾਂ ਤੋਂ ਹਰੇਕ ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ ਉਹ ਪਾ ਰਿਹਾ ਹੈ ਔਰ ਇਹ ਦੁਹਾਈ ਦੇ ਰਿਹਾ ਕਿ ਇਹ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਸੋ ਹੁਣ ਵੀ ਸਾਡੀ ਤਾਂ ਬੇਨਤੀ ਇਹੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਕਿ ਇਹ ਚਲੋ ਹੜ੍ਹਾਂ ਦੀ ਜਿਹੜੀ ਇਹ ਗੱਲ ਨਿਕਲ ਜੂਗੀ, ਇੱਕ ਤਾਂ ਇਸ ਚੀਜ਼ ਦੀ ਪੂਰੀ ਦੀ ਘੋਖ ਹੋਣੀ ਚਾਹੀਦੀ ਹੈ ਤੇ ਜਿਹੜੇ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਬਣਦੇ ਨੇ ਉਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਸਪਸ਼ਟੀਕਰਨ ਵੀ ਜ਼ਰੂਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਬਣਦਾ ਹੈ ਉਹਨਾਂ ਦਾ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ। ਜੇਕਰ ਉਹਨਾਂ ਨੇ ਕੋਈ, ਮੈਂ ਕਹਿੰਦੀ ਵੀ ਚਾਹੇ ਅਰਬਾਂ ਰੁਪਏ ਦੀ ਉਹ ਮਦਦ ਕਰਨ, ਆਪਣੇ ਪੱਲੇ ਤੋਂ ਕਰਨ, ਕਿਉਂਕਿ ਬਹੁਤ ਵੱਡੇ ਧਨਾਢ ਨੇ ਉਹ, ਪੰਜਾਬ ਦੇ ਸਭ ਤੋਂ ਵੱਡੇ ਧਨਾਢ ਨੇ, ਆਪਣੇ ਪੱਲੇ ਤੋਂ ਕਰਨ। ਪਰ SGPC ਨੂੰ ਜਿਹਦੇ ਬਾਰੇ ਉਹ ਆਮ ਪਬਲਿਕ 'ਚ ਹੁਣ ਬੋਲਦੇ ਨੇ ਕਿ ਸਾਡਾ SGPC ਦੇ ਕੰਮਕਾਰ 'ਚ ਕੋਈ ਦਖਲਅੰਦਾਜ਼ੀ ਨਹੀਂ, ਤਾਂ ਇਹ ਇਸ ਤੋਂ ਵੱਡੀ ਦਖਲਅੰਦਾਜ਼ੀ ਕੀ ਹੋਊਗੀ? ਮੇਰੇ ਖਿਆਲ 'ਚ ਇਹ ਰੋਕ ਲੱਗਣੀ ਚਾਹੀਦੀ ਹੈ। ਤੇ ਦੂਜਾ ਇਹ ਹੈ ਕਿ ਅਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਹਾਲਾਤ ਨੇ ਠੀਕ ਹੋਣ, ਪ੍ਰਮਾਤਮਾ ਕਰੇ ਬਹੁਤ ਛੇਤੀ ਠੀਕ ਹੋਣ, ਜਿਹੜੀ ਇੱਕ ਪੰਜਾਬ ਦੀ ਜ਼ਿੰਦਗੀ ਆ ਉਹ ਲੀਹ ਤੇ ਪਵੇ। ਉਸ ਤੋਂ ਬਾਅਦ ਮੈਂ ਸਮਝਦੀ ਹਾਂ ਕਿ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਪਹਿਲਾਂ ਚੱਲੀ ਸੀ ਪਾਰਟ 2 ਕਰਕੇ, ਗੁਰਦੁਆਰਾ ਸੁਧਾਰ ਲਹਿਰ ਪਾਰਟ 2 ਚੱਲਣੀ ਚਾਹੀਦੀ ਹੈ। ਤੇ ਇਹ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਸਿੱਖ ਸੰਗਤ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ। ਤੇ ਕੇਂਦਰ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਜਿਹੜੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਕਿਉਂਕਿ ਇਹ ਪ੍ਰਬੰਧਕਾਂ ਦੇ ਵਿੱਚ ਚਾਹੇ ਮੈਂਬਰਾਂ ਦੀ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਮੈਂਬਰ ਮਸੰਦਾਂ ਦੇ ਰੂਪ ਦੇ ਵਿੱਚ ਬੈਠੇ ਨੇ, ਬਹੁਤ ਸਾਰੀਆਂ ਖਾਮੀਆਂ ਆ ਚੁੱਕੀਆਂ ਨੇ ਤੇ ਉਹ ਚੋਣਾਂ ਵੀ ਛੇਤੀ ਤੋਂ ਛੇਤੀ ਜਿਹੜੀਆਂ SGPC ਦੀਆਂ ਹੋਣੀਆਂ ਚਾਹੀਦੀਆਂ ਨੇ। ਤੇ ਜੇਕਰ ਸਰਕਾਰ ਕਰਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਅੰਦੋਲਨ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿੱਢਣ ਦੀ ਅਸੀਂ ਵਿਉਂਤਬੰਦੀ ਵੀ ਕਰ ਰਹੇ ਹਾਂ ਕਿ SGPC, ਕਿਉਂਕਿ ਜਦੋਂ ਤੱਕ ਇਹ ਚੋਣਾਂ ਨਹੀਂ ਹੁੰਦੀਆਂ, ਉਦੋਂ ਤੱਕ ਇਹ ਸਿਸਟਮ ਦੇ ਵਿੱਚ ਅਸੀਂ ਸੁਧਾਰ ਦੀ ਉਮੀਦ ਨਹੀਂ ਕਰ ਸਕਦੇ। ਸੋ ਇੰਨੀਆਂ ਮੇਰੀਆਂ ਬੇਨਤੀਆਂ ਸੀ ਕਿ ਆਪਾਂ ਨੂੰ ਹਾਂ, ਇੱਕ ਚੀਜ਼ ਹੋਰ ਹੈ ਜਿਹੜੀ ਕਿ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਸਾਰੀ ਦੱਸੀ ਹੈ, ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਸੀ ਅੰਮ੍ਰਿਤਸਰ SGPC ਦੀ, ਉਹਦੇ ਵਿੱਚ ਵੀ ਅੱਜ ਇੱਕ ਮਤਾ ਨੰਬਰ 53 ਕਰਕੇ ਇੱਕ ਮਤਾ ਆਇਆ ਹੈ।
ਅੱਜ ਵਾਲਾ ਮਤਾ ਵੀ ਦੱਸ ਦਿਓ।
ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੂੰਗੀ ਵੀ ਉਸ ਮਤੇ ਦੇ ਵਿੱਚ ਇਹ ਚੀਜ਼ ਸਾਬਤ ਹੋ ਗਈ ਵੀ ਕਿਵੇਂ ਉਹਨਾਂ ਨੇ ਇੱਥੋਂ ਤੇਲ ਵਗੈਰਾ ਖਰੀਦਿਆ, ਹੋਰ ਥਾਂ ਵੀ ਖਰੀਦੋ ਫਰੋਖਤ ਹੋ ਰਹੀ ਹੈ। ਇੱਕ ਖੁੱਲ੍ਹਾ ਮਤਾ ਲਿਆਂਦਾ। ਦੇਖੋ, ਕਿਸੇ ਸੰਸਥਾ ਦਾ ਇੱਕ ਮਤਾ ਇੱਕ ਸਪੈਸੀਫਿਕ ਹੋਣਾ ਚਾਹੀਦਾ। ਜੇ ਕੋਈ ਅਮਾਊਂਟ ਹੈ ਜਾਂ ਕੋਈ ਸਮਾਂ ਹੈ, ਕੋਈ ਚੀਜ਼ ਹੈ, ਉਹ ਇੱਕ ਸਪੈਸੀਫਿਕਲੀ ਉਸ ਚੀਜ਼ ਨੂੰ ਮੈਂਸ਼ਨ ਕੀਤਾ ਜਾਣਾ ਚਾਹੀਦਾ ਉਸ ਮਤੇ ਦੇ ਵਿੱਚ। ਪਰ ਇੱਕ ਓਪਨ ਮਤਾ ਆ ਗਿਆ, ਵੇਗ ਮਤਾ ਇੱਕ ਆਇਆ ਹੈ, ਜਿਹਦੇ ਵਿੱਚ ਲਿਖਿਆ ਹੈ ਕਿ ਖਰੀਦਿਆ ਹੋਇਆ ਸਮਾਨ ਜਾਂ ਹੋਰ ਖਰੀਦਣਾ ਹੈ ਜਿਹੜਾ ਸਮਾਨ, ਉਹਦੇ ਬਾਰੇ ਜਿਹੜੇ ਸਾਰੇ ਅਧਿਕਾਰ ਨੇ ਉਹ ਸਕੱਤਰ ਨੂੰ ਦੇ ਤੇ SGPC ਦੇ ਨੂੰ, ਜਿਹਦੇ 'ਚ ਕੋਈ ਸਪਸ਼ਟੀਕਰਨ ਨਹੀਂ ਕਿ ਕਿੰਨੇ ਦਾ ਮਟੀਰੀਅਲ ਖਰੀਦਿਆ ਜਾਊਗਾ ਜਾਂ ਕਿੰਨੇ ਦਾ ਖਰੀਦ ਚੁੱਕਿਆ ਹੈ, ਕਿਵੇਂ ਬੰਟਵਾਰਾ ਹੋਇਆ ਤੇ ਆਉਣ ਵਾਲੇ ਸਮੇਂ 'ਚ ਕੀ ਉਹਨਾਂ ਦੀ ਬੰਟਵਾਰਾ ਕਰਨ ਦੀ ਉਹਨਾਂ ਦੀ ਰੂਪਰੇਖਾ ਹੈ। ਤੁਸੀਂ ਭਾਵੇਂ, ਮੈਂ ਕਹਿੰਦੀ SGPC ਦਾ, ਕਿਉਂਕਿ ਜਿਹੜਾ ਪੈਸਾ ਹੈ ਉਹ ਸੰਗਤ ਦਾ ਪੈਸਾ ਹੈ ਔਰ ਸੰਗਤ ਦੇ ਵਾਸਤੇ ਹੀ ਹੈ। ਤੁਸੀਂ ਚਾਹੇ 5 ਕਰੋੜ ਦਾ ਅਨਾਉਂਸ ਕਰੋ, 10 ਦਾ ਕਰੋ, 20 ਦਾ ਕਰੋ, 50 ਕਰੋੜ ਦਾ ਕਰੋ, ਪਰ ਉਹ ਇੱਕ ਸਪੈਸੀਫਾਈ ਹੋਣਾ ਚਾਹੀਦਾ ਉਹ ਕਿ ਕਿੰਨੇ ਹੀ ਅਸੀਂ ਸਹਾਇਤਾ ਹੈ ਜਿਹੜੀ ਅਸੀਂ ਦੇ ਚੁੱਕੇ ਹਾਂ ਹੁਣ ਤੱਕ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿੰਨੇ ਕਰੋੜ ਦੀ ਸਹਾਇਤਾ ਦੇਣੀ ਹੈ ਤੇ ਕਿਸ ਰੂਪ ਦੇ ਵਿੱਚ ਸਹਾਇਤਾ ਦੇਣੀ ਹੈ। ਸੋ ਇਹ ਜਿਹੜਾ ਅੱਜ ਮਤਾ ਆਇਆ, ਇੱਕ ਅੱਖਾਂ ਪੂੰਝਣ ਵਾਲਾ ਮਤਾ ਹੈ। ਇਹਦਾ ਇੱਕ ਮੈਂਬਰ ਸਾਡੇ ਹੈਗੇ ਨੇ ਪੁੜੈਨ ਸਾਹਿਬ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕਰਿਆ। ਵਿਰੋਧ ਇਸ ਗੱਲ ਦਾ ਕਰਿਆ ਕਿ ਦੋ ਜਿੰਨੇ ਮਰਜ਼ੀ ਤੁਸੀਂ ਉਹ ਦਿਓ, ਪਰ ਇੱਕ ਸਪੈਸੀਫਾਈ ਹੋਣਾ ਚਾਹੀਦਾ ਔਰ ਸਾਰਾ ਕੰਟਰੋਲ ਹੈ ਜਿਹੜਾ ਉਹ SGPC ਦੇ ਪ੍ਰਧਾਨ ਸਾਹਿਬ ਦੇ ਔਰ SGPC ਦੇ ਮੈਂਬਰਾਂ ਦੇ ਜਾਂ SGPC ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਹੱਥ 'ਚ ਹੋਣਾ ਚਾਹੀਦਾ, ਨਾ ਕਿ ਆਪਾਂ ਆਪਣੀ ਜਿਹੜੀ ਦਾੜ੍ਹੀ ਹੈ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਦੇ ਜਾਂ ਉਹਦੇ ਲੀਡਰਾਂ ਦੇ ਹੱਥ 'ਚ ਫੜਾਈਏ। ਸੋ ਇਹ ਵੀ ਮਤਾ ਜਿਹੜਾ ਮੈਨੂੰ ਲੱਗਦਾ ਹੈ ਕਿ ਬਿਲਕੁਲ ਅੱਖਾਂ ਪੂੰਝਣ ਵਾਲੀ ਗੱਲ ਹੈ, ਇਹਦੇ 'ਚ ਕੋਈ ਵੀ ਚੀਜ਼ ਸਪਸ਼ਟ ਨਹੀਂ ਕੀਤੀ ਗਈ। ਤੇ ਇੱਕ ਚੀਜ਼ ਹੋਰ, ਕਿਉਂਕਿ ਆਪਾਂ ਸਵਾਲ ਬਾਅਦ 'ਚ ਲੈ ਲੈਂਦੇ ਹਾਂ, ਇੱਕ ਮੁੱਦਾ ਹੋਰ ਹੈ, ਉਸ ਮੁੱਦੇ ਤੇ ਵੀ ਮੈਂ ਚਾਹਾਂਗੀ ਕਿ ਚੰਗਾਲ ਸਾਹਿਬ ਨੇ ਸਾਡੇ, ਉਹ ਸੀਮੈਂਟ ਦਾ ਇੱਕ ਮੁੱਦਾ ਚੱਲ ਰਿਹਾ ਹੈ, ਉਹ ਵੀ SGPC ਦੀਆਂ ਚੋਰ ਮੋਰੀਆਂ ਦੀ ਇੱਕ ਬਹੁਤ ਵੱਡੀ ਜਿਹੜੀ ਜਾਂ ਕਿਸ ਤਰੀਕੇ ਨਾਲ ਨਜਾਇਜ਼ ਫਾਇਦਾ ਜਿਹੜੇ ਲੀਡਰ ਉਠਾ ਰਹੇ ਨੇ, ਉਹਦੇ ਬਾਰੇ 'ਚ ਵੀ ਮੈਂ ਚਾਹਾਂਗੀ ਚੰਗਾਲ ਸਾਹਿਬ ਤੁਹਾਨੂੰ ਬਰੀਫ ਕਰ ਦੇਣ ਤੇ ਉਸ ਤੋਂ ਬਾਅਦ ਜਿਹੜੇ ਸਵਾਲ ਹੋਣਗੇ ਅਸੀਂ ਸਾਰੇ ਉਹਦਾ ਜਵਾਬ ਦੇਵਾਂਗੇ।
ਪਹਿਲਾਂ ਵੀਡੀਓ ਦਿਖਾ ਦਿਓ, ਪਹਿਲਾਂ ਵੀਡੀਓ ਚਲਾ ਲਓ। ਤੇ ਸੀਮੈਂਟ ਦੀ ਚੋਰੀ ਦੀ ਟਰਾਲੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਚਰਨ ਸਿੰਘ ਮੈਨੇਜਰ ਅਤੇ ਕੇਵਲ ਸਿੰਘ ਅਕਾਊਂਟੈਂਟ, ਇਹ ਦੋਵੇਂ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਕਾਰ ਸੇਵਾ ਵਾਲੇ ਬਾਬੇ, ਜਿਨ੍ਹਾਂ ਦੀ ਰਸੀਦ ਦਿਖਾਈ ਜਾ ਰਹੀ ਸੀ ਕਿ ਅਸੀਂ ਪੈਸੇ ਦੇ ਕੇ ਬਾਬਿਆਂ ਤੋਂ ਮੁੱਲ ਸੀਮੈਂਟ ਲਿਆ ਹੈ, ਉਸ ਬਾਬੇ ਦੀਆਂ ਵੀ ਸੇਵਾਵਾਂ ਨੂੰ ਸਮਾਪਤ ਕਰ ਦਿੱਤਾ ਗਿਆ ਹੈ। ਮੈਂ ਸਮੂਹ ਸੰਗਤਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਾਰਵਾਈ ਹੋਈ ਹੈ, ਪਰ ਜਿਹੜੇ ਪੰਥਕ ਆਗੂ ਚੋਣਾਂ ਲੜ ਕੇ ਸਿੱਖ ਸੰਗਤਾਂ ਨੂੰ ਗੁੰਮਰਾਹ ਕਰਕੇ ਸਿੱਖ ਅਦਾਰਿਆਂ ਤੋਂ ਲੁੱਟ ਖਸੁੱਟ ਕਰ ਰਹੇ ਨੇ, ਇਹਨਾਂ ਦੇ ਖਿਲਾਫ ਵੀ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਤੁਸੀਂ ਦੇਖੀ ਹੈ ਵੀਡੀਓ, ਇੱਕ ਮੁੱਦਾ ਆਇਆ ਮੰਜੀ ਸਾਹਿਬ ਕੋਟਾਂ, ਸਾਡਾ SGPC ਦਾ ਗੁਰੂ ਘਰ ਹੈ, ਉੱਥੋਂ 450 ਗੱਟਾ ਸੀਮੈਂਟ ਦਾ SGPC member ਦਾ ਲੜਕਾ ਟਰਾਲੀ ਦੇ ਵਿੱਚ ਭਰ ਕੇ ਆਪਣੇ ਘਰ ਲਿਜਾ ਰਿਹਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਜਿੱਥੇ ਉਸ ਮੈਂਬਰ ਨੂੰ ਬਰਖਾਸਤ ਕਰਨਾ ਚਾਹੀਦਾ ਸੀ ਮੈਂਬਰੀ ਤੋਂ, ਉੱਥੇ ਮੁਲਾਜ਼ਮਾਂ ਤੇ ਗਾਜ ਡਿੱਗਦੀ ਹੈ। ਕੋਈ ਵੀ ਮੁਲਾਜ਼ਮ ਮੈਨੇਜਰ ਲੱਗਣ ਨੂੰ ਤਿਆਰ ਨਹੀਂ। ਇੰਨਾ ਕੁ ਪ੍ਰੈਸ਼ਰ ਹੈ ਮੈਨੇਜਰਾਂ ਤੇ ਕਿ ਕੋਈ ਵੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਲੱਗਣ ਨੂੰ ਤਿਆਰ ਨਹੀਂ। ਔਰ ਉੱਥੋਂ ਦਾ ਮੈਨੇਜਰ ਸਸਪੈਂਡ ਕੀਤਾ, ਅਕਾਊਂਟੈਂਟ ਸਸਪੈਂਡ ਕੀਤਾ, ਪਰ ਅਸੀਂ ਮੰਗ ਕਰਦੇ ਹਾਂ ਕਿ ਉੱਥੋਂ ਦੇ ਜਿਹੜੇ ਮੈਂਬਰ ਦੀ ਮੁਅੱਤਲੀ, ਜਿਹੜੀ ਮੈਂਬਰੀ ਤੋਂ ਮੁਅੱਤਲੀ ਕੀਤੀ ਜਾਵੇ।
ਇੱਕ ਮਿੰਟ, ਮੇਰੀ ਬੇਨਤੀ ਹੈ ਜੀ, ਜਦੋਂ ਪੰਜਾਬ ਹੜ੍ਹਾਂ ਦੇ ਦੁਖਾਂਤ ਨਾਲ ਜੂਝ ਰਿਹਾ ਹੈ, ਜਦੋਂ ਅਸੀਂ ਭਰਾਵਾਂ ਦਾ ਹਾਲ ਵੇਖਦੇ ਹਾਂ, ਹਰ ਅੱਖ ਨਮੀ ਹੈ, ਹਰ ਵਿਅਕਤੀ ਲੋੜ ਮੁਤਾਬਕ, ਵਿੱਤ ਮੁਤਾਬਕ ਵੱਧ ਕੇ ਉਹਨਾਂ ਦੀ ਸਹਾਇਤਾ ਕਰਦਾ ਹੈ। ਆਪਾਂ ਇਹ ਵੀ ਵੇਖਿਆ ਵੀ ਗਰੀਬ ਬੰਦਿਆਂ ਨੂੰ, ਜਿਹਨਾਂ ਨੂੰ ਆਹ ਕਣਕ ਮਿਲੀ ਸੀ, ਆਟਾ ਦਾਲ ਦੀ, ਉਹ ਵੀ ਦਾਨ ਕਰਕੇ ਉਹਨਾਂ ਵਾਸਤੇ ਵੀ ਲੋੜਵੰਦ ਦੀ ਮਦਦ ਹੋ ਜਾਵੇ, ਮੈਂ ਭੁੱਖਾ ਰਹਿ ਲੂੰ, ਮੇਰਾ ਭਰਾ ਨਾ ਕੋਈ ਭੁੱਖਾ ਰਵੇ। ਪਰ ਉਸ ਸਮੇਂ ਦੇ ਦਰਮਿਆਨ ਜਦੋਂ ਸਿਆਸਤ ਕੀਤੀ ਹੈ ਇਹਦੇ ਵੋਟਾਂ ਦੀ, ਜਦੋਂ ਦੁਖਾਂਤ ਦੇ ਵਿੱਚ ਅਸੀਂ ਕਿਸੇ ਨਾਲ ਖੜਨਾ ਹੁੰਦਾ ਹਮਦਰਦੀ ਤੌਰ ਤੇ, ਅਸੀਂ ਸਿਆਸਤ ਕਰਦੇ ਹਾਂ ਵੋਟਾਂ ਦੀ, ਤੇ ਵੋਟਾਂ ਦੀ ਸਿਆਸਤ ਵੀ ਕਰਦੇ ਗੁਰੂ ਘਰ ਦੀ ਗੋਲਕ ਦੇ ਨਾਲ। ਇਹ ਸਭ ਤੋਂ ਮੰਦਭਾਗਾ ਤੇ ਦੁਖਦਾਈ ਮੁੱਦਾ ਹੈ। ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਦੇ ਨਾਲ ਗੁਰੂ ਕੀ ਸੰਗਤ ਖੜਦੀ ਹੈ। ਸੰਗਤ ਦਾ ਦਾਨ ਕੀਤੇ ਹੋਏ ਸੀ ਜਿਹੜਾ, ਉਹਦੇ ਨਾਲ ਅਸੀਂ ਅੱਗੇ ਆਪਦੇ ਕਾਰਜ ਕਰਦੇ ਹਾਂ। ਪਰ ਉਹਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਆਪਣੇ ਤੌਰ ਤੇ ਤੁਸੀਂ ਖੁੱਲੀਆਂ ਆਪਣੇ ਆਪ ਇੱਕ ਮੈਨੇਜਰ ਚਿੱਠੀ ਲਿਖਦਾ, ਕਿਸੇ ਮੈਂਬਰ ਦੇ ਸਾਈਨ ਨਹੀਂ, ਪ੍ਰੋਸੀਜਰ ਤੋਂ ਬਾਹਰ ਉਹਨੂੰ ਪ੍ਰਵਾਨਗੀ ਮਿਲ ਗਈ। ਪ੍ਰਵਾਨਗੀ ਵਾਲਾ ਇੱਕ ਸਿਆਸੀ ਬੰਦਾ ਉਹ ਵੰਡ ਰਿਹਾ ਜਾ ਕੇ ਡੀਜ਼ਲ ਉੱਥੇ। ਜਿੱਥੇ ਤਾਂ ਅਸੀਂ ਵੋਟਾਂ ਖਰੀਦ ਰਹੇ ਹਾਂ, ਉੱਥੇ ਸਾਡੇ ਗੁਰੂ ਘਰਾਂ ਦੇ ਵਜ਼ੀਰ ਉਹ ਜਿਹੜੇ ਉਹ ਖਰਚ ਆਏ ਹੋਏ ਨੇ, ਜਿਨ੍ਹਾਂ ਕੋਈ ਆਮਦਨ ਦਾ ਸਾਧਨ ਨਹੀਂ, ਉਹਨਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੈਗਾ। ਮੇਰੀ ਬੇਨਤੀ ਹੈ ਇਹ ਸਾਡੇ ਪ੍ਰਬੰਧ ਨੂੰ ਵੀ, ਗੁਰੂ ਦੇ ਆਪਾਂ ਖੌਫ 'ਚ ਰਹੀਏ, ਗੁਰੂ ਦੇ ਭੈ ਤੋਂ ਡਰੀਏ। ਇਹ ਜਿਹੜੀ ਗੁਰੂ ਕੀ ਗੋਲਕ ਦਾ ਪੈਸਾ ਹੈ, ਗੁਰੂ ਦੀ ਸੰਗਤ ਵਾਸਤੇ ਹੈ। ਆਪਾਂ ਘੱਟ ਕਰਦੇ ਹਾਂ, ਵੱਧ ਕਰੇ ਸ਼੍ਰੋਮਣੀ ਕਮੇਟੀ, ਅਸੀਂ ਉਹਦੇ ਨਾਲ ਆ। ਇਦੋਂ ਹੋਰ ਵੱਧ ਕੇ ਕਰੇ, ਹੋਰ ਬਹੁਤ ਵੱਡੀਆਂ ਲੋੜਾਂ ਨੇ ਆਪਣੇ, ਹੋਰ ਆਪਾਂ ਖਰਚੇ ਰੋਕ ਕੇ ਸੰਗਤ ਦੀ, ਜਿਹੜੇ ਹੜ੍ਹਾਂ ਦੇ ਪੀੜਤ ਨੇ, ਉਹਨਾਂ ਦੀ ਮਦਦ ਕਰੀਏ। ਪਰ ਮੇਰੀ ਬੇਨਤੀ ਹੈ, ਉਹ 'ਚੋਂ ਵੋਟਾਂ ਦੀ ਸਿਆਸਤ ਨਾ ਕਰੀਏ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਗੁਰੂ ਦੇ ਖੌਫ ਚ ਰਹੀਏ, ਵੋਟਾਂ ਪਾਸੇ ਰਹਿ ਜਾਣਗੀਆਂ, ਵੋਟਾਂ ਲਈ ਬੜਾ ਸਮਾਂ ਸਿਆਸਤ ਕਰਨ ਦਾ। ਕੋਈ ਵਿਅਕਤੀ ਸੇਵਾ ਕਰਨਾ ਚਾਹੁੰਦਾ, ਰੱਜ ਕੇ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਜਿਸ ਤਰ੍ਹਾਂ ਦਾ ਗੁਰੂ ਘਰ ਦੇ ਕਰੋੜਾਂ ਦਾ ਡੀਜ਼ਲ ਜਿਹੜਾ ਹੈ ਜਾਂ ਹੋਰ ਖਰਚੇ ਪਾਏ ਜਾ ਰਹੇ ਨੇ, ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ, ਇੱਕ ਖੁੱਲਾ ਮਤਾ ਪੇਸ਼ ਹੋਇਆ।
ਵੀ ਜਿਹੜੀਆਂ ਹੋ ਚੁੱਕੀਆਂ ਖਰੀਦਾਂ ਜਾਂ ਜਿਹੜੀਆਂ ਕੀਤੀਆਂ ਜਾਣਗੀਆਂ, ਸਾਡੇ ਕਿਸੇ ਦੇ ਧਿਆਨ 'ਚ ਵੀ ਹਾਲੇ ਤੱਕ ਖਰੀਦਾਂ ਸ਼੍ਰੋਮਣੀ ਕਮੇਟੀ ਨੇ ਕੀਤੀਆਂ ਨੇ, ਕਿਸੇ ਮੈਂਬਰ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਵੀ ਅਸੀਂ ਕੀ ਕੁਛ ਕਰ ਰਹੇ ਹਾਂ। ਕਰ ਰਹੇ ਹਾਂ, ਚੰਗੀ ਗੱਲ ਹੈ, ਵੱਧ ਕੇ ਕਰੋ ਤੋਂ, ਪਰ ਸਿਆਸੀ ਵੋਟਾਂ ਲਈ ਗੁਰੂ ਘਰ ਦੀ ਗੋਲਕ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ ਹੈ, ਇਹ ਦੁਖਾਂਤ ਦਾ ਤੇ ਨਿੰਦਾ ਕਰਦੇ ਹਾਂ। ਜਿਹੜੀਆਂ ਗੱਲਾਂ ਸੰਗਤ ਕਹਿੰਦੀ ਸੀ ਬਾਰ-ਬਾਰ ਵੀ ਸਿਆਸੀ ਬੰਦੇ ਗੁਰੂ ਕੀ ਗੋਲਕ ਵਰਤਦੇ ਨੇ, ਇਹ ਤੁਹਾਡੇ ਸਾਹਮਣੇ ਅੱਜ ਸਪਸ਼ਟ ਹੋ ਚੁੱਕੀਆਂ ਨੇ। ਇਹ ਬਹੁਤ ਵੱਡਾ ਕਰੋੜਾਂ ਦਾ ਘਪਲਾ ਹੈ। ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦਾ ਵਰਤ ਕੇ ਇੱਕ ਸਿਆਸੀ ਬੰਦੇ ਨੂੰ ਲਾਭ ਦਿੱਤਾ ਜਾ ਰਿਹਾ ਤੇ ਵੋਟਾਂ ਲੱਭੀਆਂ ਜਾ ਰਹੀਆਂ ਉਹਦੇ ਵਿੱਚ।
ਜਿਹੜਾ ਤੁਸੀਂ ਮਤੇ ਦੀ ਗੱਲ ਕੀਤੀ ਹੈ, ਜਿਹੜਾ ਇਹ 1925 ਐਕਟ ਦੇ ਅਧੀਨ ਜਿਹੜੀ SGPC ਆ, ਇਹ ਨਿਯਮਾਂ ਦੇ ਮੁਤਾਬਕ ਹੀ ਇਹ ਮਤਾ ਕੀਤਾ ਗਿਆ।
ਜੀ,
ਪਹਿਲਾਂ ਕਦੀ ਇਸ ਤਰ੍ਹਾਂ ਦਾ ਮਤਾ ਪਿਆ ਗਿਆ ਪਾਇਆ ਗਿਆ ਪਹਿਲਾਂ ਕਦੀ ਇਸ ਤਰ੍ਹਾਂ ਦਾ ਕਿ ਪਹਿਲੀ?
ਜੀ ਸ਼੍ਰੋਮਣੀ ਕਮੇਟੀ ਸਮੇਂ ਸਮੇਂ ਸਿਰ ਅਸੀਂ ਮਦਦ ਕਰਦੇ ਹਾਂ ਜੀ, ਪਰ ਮਤੇ 'ਚ ਕਲੈਰਿਟੀ ਹੁੰਦੀ ਹੈ। ਮੰਨ ਲਓ 10 ਕਰੋੜ ਰੁਪਈਆ ਅਸੀਂ ਖਰੀਦਾਂ ਵਾਸਤੇ ਰੱਖਤਾ, ਮਦਦ ਕਰਤੀ, ਫਿਰ 10 ਹੋਰ ਕਰ ਸਕਦੇ ਹਾਂ। ਸਾਨੂੰ ਕੋਈ ਲਿਮਿਟ ਨਹੀਂ ਹੁੰਦੀ, ਪ੍ਰਧਾਨ ਸਾਹਿਬ ਕੋਲ ਪੂਰੇ ਅਧਿਕਾਰ ਹੁੰਦੇ ਨੇ। ਪਰ ਪਹਿਲਾ ਮਤਾ ਵੇਖਿਆ ਜਿਹੜੇ ਵਿੱਚ ਨਾ ਤਾਂ ਵੀ ਕਿੰਨੀ ਰਕਮ ਖਰਚ ਹੋਊਗੀ, ਉਹਦਾ ਕੋਈ ਚਰਚਾ ਨਹੀਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਵਿੱਚ, ਕਿੰਨਾ ਹੋਰ ਕਰਨਾ ਹੈ ਉਹਦੀ ਕੋਈ ਚਰਚਾ ਨਹੀਂ। ਖਰੀਦ ਕਰ ਰਿਹਾ ਇੱਕ ਮੁਲਾਜ਼ਮ, ਤੇ ਮੁਲਾਜ਼ਮ ਤਾਂ ਆਪਾਂ ਜਾਣਦੇ ਹਾਂ ਸਾਡੇ ਕਿੰਨੇ ਖੌਫ ਚੋਂ ਗੁਜ਼ਰ ਰਹੇ ਨੇ, ਕਿੰਨਾ ਉਹਨਾਂ ਦਾ ਗਿੱਚੀ ਤੋਂ ਧੌਣ ਤੇ ਗੋਡਾ ਰੱਖ ਕੇ ਗਲਤ ਕੰਮ ਕਰਵਾਏ ਜਾ ਰਹੇ ਨੇ। ਫਿਰ ਜਦੋਂ ਗਾਜ ਡਿੱਗਦੀ ਹੈ, ਉਹ ਵੀ ਮੁਲਾਜ਼ਮ ਤੇ ਹੀ ਡਿੱਗਦੀ ਹੈ, ਉਹਨੂੰ ਇਹ ਸਸਪੈਂਡ ਕਰਦੇ ਆ, ਇਹ ਕਿਸੇ ਹੋਰ ਤੇ ਨਹੀਂ ਜਿਹੜਾ ਕਰਵਾਉਂਦਾ ਕੋਈ ਕਾਰਵਾਈ ਹੁੰਦੀ, ਹੁੰਦੀ ਵੀ ਮੁਲਾਜ਼ਮਾਂ ਤੇ ਹੀ ਹੈ। ਉਹ ਵਿੱਚ ਇਸ ਮੌਕੇ ਪੀੜੇ ਜਾ ਰਹੇ ਨੇ ਇਹਦੇ, ਇਹ ਜਿਹੜੀ ਚੱਲ ਰਹੀ ਹੈ ਇੱਥੇ ਕਸਮ ਕਸਮ ਦੇ।
ਜਿਵੇਂ ਆਪਾਂ ਗੱਲ ਕਰੀਏ, ਚਲੋ ਇੱਕ ਵਾਰ ਇਹਨਾਂ ਨੂੰ ਜਸਟੀਫਾਈ ਕਰਤੇ ਆ, ਦੇਖੋ ਜੀ ਅਸੀਂ ਤਾਂ ਹੜ੍ਹ ਪੀੜਤਾਂ ਨੂੰ ਡੀਜ਼ਲ ਦੇ ਰਹੇ ਹਾਂ ਚਿੱਠੀਆਂ ਵੀ ਪੈ ਜਾਣਗੀਆਂ, ਕੱਲ ਨੂੰ ਹਿਸਾਬ ਮੰਗ ਲੈਣਗੇ, ਤੁਸੀਂ ਹਿਸਾਬ ਵੀ ਦੇ ਦੇਣਗੇ ਇੰਨੇ ਲੱਖ ਦਾ ਆਪਾਂ ਦਿੱਤਾ ਜਿਹੜੀ ਨਗਦ ਰਾਸ਼ੀ ਵੰਡੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਵੀ ਸ਼ਾਇਦ 2 ਨੰਬਰ 'ਚ ਗੁਰਦੁਆਰਿਆਂ 'ਚੋਂ ਆ ਰਹੀ ਹੋਣੀ?
ਜੀ, ਜੀ। ਭਾਜੀ ਸਾਡੀ ਇੱਕ ਬੇਨਤੀ ਹੈ, ਜਿਹੜੀ ਚੀਜ਼ ਸਾਡੇ ਸਾਹਮਣੇ ਹੈ, ਠੀਕ ਹੈ ਨਾ ਜੀ, ਜੇ ਚਿੱਠੀਆਂ ਸੀਗੇ ਅੱਜ ਪਾਉਂਦੇ ਉੱਥੇ ਦੱਸਦੇ ਵੀ ਕਿੰਨੇ ਦਾ ਖਰੀਦੇ ਡੀਜ਼ਲ। ਜੇ ਰਿਕਾਰਡ ਸੀ ਇਹਨਾਂ ਕੋਲ, ਅੱਜ ਐਗਜ਼ੈਕਟਿਵ ਦੀ ਮੀਟਿੰਗ ਹੋਈ ਆ, ਹਰ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਜਦੋਂ ਕੋਈ ਖਰਚ ਚੁੱਕਾ ਪ੍ਰਵਾਨਗੀ ਹੁੰਦੀ ਹੈ ਤਾਂ ਖਰਚਾ ਤਾਂ ਹੋ ਚੁੱਕਿਆ, ਉਹ ਦੱਸਦੇ ਕਿੰਨਾ ਹੋਇਆ, ਉਹਦੀ ਪ੍ਰਵਾਨਗੀ ਲੈਂਦੇ, ਅਗਾਊਂ ਹੋਰ ਰੱਖ ਲੈਂਦੇ।
ਪਰ SGPC ਤਾਂ ਓਪਨਲੀ ਕਹਿ ਰਹੀ ਹੈ ਜੀ ਕਿ ਅਸੀਂ ਤੇਲ ਪਾ ਰਹੇ ਹਾਂ।
ਨਾ
ਉਹ ਤਾਂ ਉਹਨਾਂ ਦੀਆਂ ਸਟੇਟਮੈਂਟਸ ਆ ਰਹੀਆਂ, ਉਹਨਾਂ ਦੀਆਂ ਵੀਡੀਓ ਆ ਰਹੀਆਂ, ਉਹ 'ਚ ਜਸਟੀਫਾਈ, ਉਹ ਤਾਂ ਕਹਿ ਰਹੀ ਹੈ ਕਿ ਅਸੀਂ ਤੇਲ ਪਾ
ਉਹ ਜਸਟੀਫਾਈ ਹੋ ਗਈ ਚੀਜ਼ ਉਹ।
ਭਾਜੀ SGPC ਤੇ ਕੋਈ ਇਤਰਾਜ਼ ਨਹੀਂ, ਇਤਰਾਜ਼ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅਨਾਉਂਸ ਕਰਦਾ ਤੇ ਹਲਕਾ ਇੰਚਾਰਜ ਵੰਡ ਰਿਹਾ।
ਰਹੇ ਹਾਂ।
ਸਾਡਾ ਪੁਆਇੰਟ ਇਹ ਹੈ, ਪ੍ਰਧਾਨ ਅਕਾਲੀ ਦਲ ਉੱਥੇ ਜਾ ਕੇ ਅਨਾਉਂਸ ਕਰਦਾ ਜੀ ਮੈਂ 2000 ਡੀਜ਼ਲ ਦੇ ਰਿਹਾ, ਮੈਂ ਦੇ ਰਿਹਾ
ਪ੍ਰਧਾਨ ਤਾਂ ਤੁਹਾਡੇ
ਸੀਗੇ।
ਨਹੀਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਾਂ,
ਤੇ ਸਾਡੀ ਇੱਕ ਬੇਰੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੁਣ ਇਸੇ ਕਰਕੇ ਗਿਆਨੀ ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਪੰਥ ਨੇ ਪ੍ਰਧਾਨ ਬਣਾਏ ਨਾ, ਜੇ ਉਹ ਗਲਤ ਹੋ ਰਿਹਾ ਸੀ ਤਾਂ ਹੀ ਅਸੀਂ ਪੰਥ ਨੇ ਪ੍ਰਧਾਨ ਸਿੰਘ ਸਾਹਿਬ ਨੂੰ ਚੁਣਿਆ ਨਾ।
ਹਾਂ ਉਹਨਾਂ ਦੀ ਗੱਲ ਕਰ ਰਿਹਾ।
ਸਾਡੀ ਬੇਨਤੀ ਹੈ, ਸਾਨੂੰ ਇਤਰਾਜ਼ ਉਸ ਤੇ ਨਹੀਂ ਹੈਗਾ, ਸਾਡਾ ਪੁਆਇੰਟ ਸਮਝੋ, ਸਾਡਾ ਮੁੱਦਾ ਇਹੀ ਹੈ, ਉਹ ਚੋਂ ਵੋਟਾਂ ਲੱਭਦੇ ਨੇ ਇਹ ਲੋਕ, ਪੰਥ ਦਾ ਪੈਸਾ ਹੈ।
ਨਕਦ ਰਾਸ਼ੀ ਬਾਰੇ ਕੀ ਕਹਿੰਦੇ? ਉਹ ਵੀ ਆ ਸਕਦੀ ਹੈ ਗੁਰਦੁਆਰਾ ਤੋਂ, ਦੁਰਵਰਤੋਂ ਹੋ ਸਕਦੀ ਹੈ ਉਹਦੀ ਵੀ?
ਇਹ ਤਾਂ ਤੁਸੀਂ ਜ਼ਿਆਦਾ ਜਾਣਦੇ ਹੋ, ਇਹਦੇ ਬਾਰੇ ਤੁਸੀਂ ਜ਼ਿਆਦਾ ਕਮੈਂਟ ਕਰੋ, ਤੁਸੀਂ ਸਾਨੂੰ ਜ਼ਿਆਦਾ ਵਿਚਰਦੇ ਹੋ। ਜੋ ਸਾਡੇ ਸਾਹਮਣੇ ਆਇਆ ਸੀ ਉਹਦੀ ਗੱਲ ਕਰਦੇ ਹਾਂ ਵੀ ਇਹ ਕਰੋੜਾਂ ਦਾ ਘਪਲਾ ਹੈ, ਅਨਲਿਮਟਿਡ ਘਪਲਾ। ਜਿੱਥੇ ਜਿੱਥੇ ਹੁਣ ਕਿਸੇ ਨੂੰ ਕੀ ਪਤਾ ਵੀ ਜਿਹੜਾ ਤੇਲ ਅਨਾਉਂਸ ਹੋ ਰਿਹਾ ਜਾਂ ਕੁਝ ਹੋ ਰਿਹਾ, ਇਹ ਤਾਂ ਹੁਣ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਾਂ ਤਾਂ ਉਹ ਅੱਜ ਦੱਸ ਦਿੰਦੇ ਵੀ ਅਸੀਂ ਇੰਨੇ ਲੱਖ ਦਾ ਜਾਂ ਇੰਨੇ ਕਰੋੜ ਦਾ ਡੀਜ਼ਲ ਦੇ ਚੁੱਕੇ ਹਾਂ, ਉਹ ਤਾਂ ਖਰਚਾ ਆਲਰੇਡੀ ਹੋ ਚੁੱਕਿਆ ਨਾ, ਉਹਦਾ ਕੋਈ ਜ਼ਿਕਰ ਨਹੀਂ ਮਤੇ ਦੇ ਵਿੱਚ, ਕਿੰਨਾ ਕਰਨਾ ਹੈ ਕੋਈ ਜ਼ਿਕਰ ਨਹੀਂ ਉਹਦਾ। ਸਾਡਾ ਪੁਆਇੰਟ ਦਾ ਸਪਸ਼ਟ ਹੈ ਵੀ ਇਹ ਵੱਡਾ ਘਪਲਾ ਇਹ 'ਚ ਵੋਟਾਂ ਨਾ ਲੱਭੋ, ਹੋਰ ਮਦਦ ਕਰੇ ਸ਼੍ਰੋਮਣੀ ਕਮੇਟੀ ਵੱਧ ਕਰੇ, ਅਸੀਂ ਉਹਦੇ ਨਾਲ ਆ, ਪਰ ਜਿਹੜਾ ਲੋੜਵੰਦ ਆ ਉਹਦੇ ਮੂੰਹ 'ਚ ਵਿੱਚ ਪਵੇ, ਨਾ ਕਿ ਕੋਈ ਬੰਦਾ ਆਵੇ ਤੁਸੀਂ ਆਪਣੇ ਬੰਦਿਆਂ ਨੂੰ ਵੀ ਭਰਾਈ ਜਾਓ, ਉਹ ਗਲਤ ਹੋ ਰਿਹਾ।
ਧਾਮੀ ਸਾਹਿਬ ਤੋਂ ਸਪਸ਼ਟੀਕਰਨ ਮੰਗਦੇ ਹੋ ਇਸ ਤੇ?
ਸ਼੍ਰੋਮਣੀ ਕਮੇਟੀ ਨੂੰ ਕਲੀਅਰ ਕਰਨਾ ਚਾਹੀਦਾ ਜੀ, ਉਹ ਪ੍ਰਧਾਨ ਨੇ ਦੇਣਾ ਚਾਹੀਦਾ ਉਹਨਾਂ ਨੂੰ। ਇਸ ਗੱਲ ਤੇ ਕਲੀਅਰ ਹੋਣਾ, ਸਭ ਨੂੰ ਹੋਣਾ ਚਾਹੀਦਾ ਕਲੀਅਰ ਇਸ ਗੱਲ ਤੇ। ਇਹਦੇ ਵਿੱਚ ਸਾਡੇ ਜਿਹੜੇ ਉਹਨਾਂ ਦੇ ਵਿੱਚ ਮੈਂਬਰ ਉਹਨਾਂ ਨਾਲ ਨੇ, ਐਗਜ਼ੈਕਟਿਵ ਮੈਂਬਰ ਅੰਦਰ ਬੈਠੇ ਵੀ ਇਹ ਮਹਿਸੂਸ ਕਰਦੇ ਸੀਗੇ ਵੀ ਯਾਰ ਇਹ ਗਲਤ ਹੋ ਰਿਹਾ, ਇਹ ਕਿਤਨਾ ਇਹ ਜਿਹੜਾ ਹੈ ਵੀ ਕਿਤੇ ਨਾ ਕਿਤੇ ਲੇਖਾ ਸਾਡੇ ਲੇਖਾ ਜੁੜੂਗਾ ਜੋ ਗਲਤ ਕਰ ਰਿਹਾ ਸੀ।
ਤੁਹਾਡਾ ਕਹਿਣ ਤੋਂ ਭਾਵ ਆ ਵੀ ਡੀਜ਼ਲ ਜਿਹੜਾ ਵੰਡਿਆ ਜਾ ਰਿਹਾ ਉਹ ਠੀਕ ਹੈ, ਪਰ ਵੀ ਉਹ ਰਾਜਸੀ ਬੰਦਿਆਂ ਦੇ ਥਰੂ ਨਹੀਂ ਵੰਡਿਆ ਜਾਂਦਾ।
ਉਹ 'ਚ ਵੋਟਾਂ ਨਾ ਲੱਭੋ ਜੀ, ਸੰਗਤ ਦੀ ਸੇਵਾ ਕਰੋ। ਸਿਆਸੀ ਬੰਦੇ ਜਿਹੜੇ ਹਲਕਾ ਇੰਚਾਰਜ ਨੇ ਉਹ ਵੋਟਾਂ ਨੂੰ ਮੁੱਖ ਰੱਖ ਕੇ ਵੰਡਦੇ ਨੇ। ਸ਼੍ਰੋਮਣੀ ਕਮੇਟੀ ਦਾ ਆਪਣਾ ਪ੍ਰਬੰਧ ਹੈ, ਸਾਡੇ ਮੈਨੇਜਰ ਨੇ ਸਾਡੇ, ਜੇ ਤੁਸੀਂ ਸਾਡੇ ਮੈਨੇਜਰ ਦਾ ਕਿੱਡਾ ਵੱਡਾ ਸਿਸਟਮ ਹੈ ਤੇ ਅੱਗੇ ਕੀ ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ। ਹਾਲ ਤੱਕ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਕਦੇ ਆਪਾਂ ਕਹਿੰਦੇ ਵੀ ਸਾਡਾ ਸਿਆਸੀ ਦਖਲਅੰਦਾਜ਼ੀ ਨਹੀਂ, ਤੇ ਤੁਹਾਡੇ ਸਾਹਮਣੇ ਸਪਸ਼ਟ ਹੈ ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈਗਾ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨੀ ਅਨਾਉਂਸ ਕਰ ਰਹੇ ਨੇ, ਚਾਹੇ 20 ਲੀਟਰ ਕਰਨ, ਚਾਹੇ 20,000 ਲੀਟਰ ਕਰਨ, ਉਹ ਕਰਨ, ਉਹ ਆਪਣੇ ਪੱਲੇ ਤੋਂ ਦੇਣ ਜਾਂ ਆਪਣੇ ਜਿਹੜੇ ਸਿਆਸੀ ਲੋਕ ਨੇ, ਸਿਆਸੀ ਆਗੂ ਨੇ, ਉਹ ਦੇਣ, ਨਾ ਕਿ ਉਹ SGPC ਨੂੰ ਆਪਣੇ ਖਾਤੇ ਪਾਉਣ।
ਹੋਰ ਵੀ ਸਮਾਨ ਖਰੀਦ ਰਹੇ ਆ, ਇਕੱਲਾ ਇਹ ਨਹੀਂ, ਚਾਰਾ, ਟੈਂਟ, ਭਾਂਡੇ, ਹੋਰ ਸਮਾਨ ਆ ਮਤੇ ਦੇ ਵਿੱਚ ਖੁੱਲ੍ਹਾ ਪਿਆ।
SGPC ਆਪਣੇ ਲੈਵਲ ਤੇ ਵੰਡੇ, ਠੀਕ ਹੈ, ਉਹ ਉਹਨਾਂ ਦੇ ਖਾਤੇ 'ਚ ਜਾਵੇ, ਪਰ ਉਹਨਾਂ ਦਾ ਜਿਹੜਾ ਹੈਗਾ ਉਹ ਸਾਰਾ ਖਰਚਾ ਜਿਹੜਾ ਹੈਗਾ ਉਹ SGPC ਦਾ ਹੈ ਤੇ ਨਾਮ ਹੈ ਜਿਹੜਾ ਉਹ ਚਮਕਾਇਆ ਜਾ ਰਿਹਾ। ਉਹ ਨਾਮ ਚਮਕਾਉਣ ਦੀ ਜਿਹੜੀ ਸਿਆਸਤ ਹੋ ਰਹੀ ਹੈ ਨਾ ਜੀ, ਥਾਂ ਥਾਂ ਜਾ ਕੇ ਅਨਾਉਂਸਮੈਂਟ ਹੋ ਰਹੀ ਹੈ, ਉਹ ਅਸੀਂ ਚਾਹੁੰਦੇ ਹਾਂ ਕਿ ਉਸ ਚੀਜ਼ ਤੋਂ ਗੁਰੇਜ਼ ਕਰਿਆ ਜਾਵੇ। ਉਹ ਜਿਹੜੀ ਇੰਟਰਫੇਰੈਂਸ ਹੈ, ਦਬਾਅ ਦੇ ਨਾਲ ਜਿਹੜਾ SGPC ਤੋਂ ਪੈਸੇ ਲਏ ਜਾ ਰਹੇ ਨੇ ਤੇਲ ਦੇ ਨਾਂ ਤੇ ਆ ਹੋਰ, ਉਹ ਬੰਦ ਹੋਣਾ ਚਾਹੀਦਾ। SGPC ਭਾਵੇਂ ਇਹ ਤੋਂ ਵੀ ਵੱਧ ਕਰੇ, ਪਰ SGPC ਦੇ ਪ੍ਰਧਾਨ ਸਾਹਿਬ ਜਾਣ, SGPC ਦੇ ਮੈਂਬਰ ਜਾਣ, ਨਾ ਕਿ ਉੱਥੇ ਪ੍ਰਧਾਨ ਸਾਹਿਬ ਖੁਦ ਜਾਣ ਜਾਂ ਪ੍ਰਧਾਨ ਦੇ ਜਿਹੜੇ ਹੇਠ ਲੱਗੇ ਹੋਏ ਨੇ ਜਿਹੜੇ ਹਲਕਾ ਇੰਚਾਰਜ ਨੇ। ਕਿਉਂਕਿ ਇਹਦੇ 'ਚ ਇੱਕ ਗੱਲ ਜਿਹੜੀ ਹੋਰ ਮਤਲਬ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਇਹ ਤੇਲ ਦੀ ਵੰਡ ਵੰਡਾਈ ਦੀ ਗੱਲ ਅਸੀਂ ਕਰ ਰਹੇ ਹਾਂ, ਅਸੀਂ ਇੱਕ ਚੀਜ਼ ਦੀ ਗੱਲ ਕਰੀਏ ਲਹਿਰਾ ਗਾਗਾ ਹਲਕੇ ਦੀ, ਮੂਣਕ ਤੇ ਮਕਰੌੜ, ਉੱਥੇ ਇਹ ਚੀਜ਼ ਵੰਡੀ ਗਈ ਹੈ। ਸਾਡੇ ਕੁਝ ਮੈਂਬਰਾਂ ਨੂੰ ਜ਼ਿੰਮੇਵਾਰ ਜਿਹੜੇ SGPC ਦੇ ਵਿੱਚ ਜ਼ਿੰਮੇਵਾਰ ਅਹੁਦਿਆਂ ਤੇ ਨੇ, ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਅਸੀਂ ਐਵੇਂ SGPC ਵੱਲੋਂ ਤੇਲ ਵੰਡਣ ਜਾ ਰਹੇ ਹਾਂ ਤੇ ਤੁਸੀਂ ਆਓ। ਤੇ ਜਦੋਂ ਪੁੱਛਿਆ ਗਿਆ ਵੀ ਕੌਣ ਵੀ ਅਸੀਂ ਵੰਡਣਾ, ਤਾਂ ਉਹਨਾਂ ਨੂੰ ਇਹ ਕਿਹਾ ਗਿਆ ਵੀ ਹਲਕਾ ਇੰਚਾਰਜ ਖੰਡੇਵਾਲ ਸਾਹਿਬ ਆ ਰਹੇ ਨੇ। ਯਾਨੀ SGPC ਦਾ ਤੇਲ ਖੰਡੇਵਾਲ ਸਾਹਿਬ ਵੱਲੋਂ ਵੰਡਿਆ ਜਾ ਰਿਹਾ ਇੱਕ ਸਿਆਸੀ ਆਗੂ ਵੱਲੋਂ।
ਆਪਣੇ ਲੈਵਲ ਤੇ ਉਹ ਵੰਡਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ SGPC ਜੇਕਰ ਕਿਤੇ ਕੋਈ ਦੇ ਰਹੀ ਹੈ ਕੋਈ ਚੀਜ਼ ਤਾਂ ਸਾਡੇ ਉੱਥੇ ਮੈਂਬਰ ਜਾਣ, ਜ਼ਿੰਮੇਵਾਰ ਮੈਂਬਰ ਜਾਣ ਜਾਂ ਪ੍ਰਧਾਨ ਸਾਹਿਬ ਖੁਦ ਚਲੇ ਜਾਣ। ਸਾਡਾ ਸਵਾਲ ਸਿਰਫ ਇਹ।
ਵੋਟਾਂ ਨਾ ਲੱਭੋ ਜੀ, ਸੰਗਤ ਦਾ ਪੈਸਾ, ਸੰਗਤ ਲਈ ਉਹਦੀ ਸੇਵਾ ਕਰੋ। ਜਿਹੜਾ ਮਤਾ ਅੱਜ SGPC ਨੇ ਖੁੱਲ੍ਹਾ ਪਾਸ ਕੀਤਾ ਹੈ, ਉਹ ਇਕੱਲਾ ਡੀਜ਼ਲ ਦਾ ਨਹੀਂ ਹੈ, ਉਹ 'ਚ ਭਾਂਡੇ ਵੀ ਨੇ, ਚੀਨੀ ਵੀ ਨੇ, ਹੋਰ ਰਾਸ਼ਨ ਵੀ ਹੈ, ਹੋਰ ਜਿਹੜਾ ਸਮਾਨ ਖਰੀਦ ਕੇ ਦੇਣਾ ਹੈ, ਹਰਾ ਚਾਰਾ ਦੇਣਾ, ਜਾਣੀ ਕਿ ਜੋ ਕੁਝ ਜਾ ਰਿਹਾ। ਹੁਣ ਇੰਜ ਮਹਿਸੂਸ ਹੁੰਦਾ ਵੀ SGPC ਦਾ ਪੈਸਾ ਹੈ ਤੇ ਲੋਕੀ ਵਾਹ ਵਾਹੀ ਖੱਟ ਰਹੇ ਨੇ ਤੇ ਵੋਟਾਂ ਲੱਭ ਰਹੇ ਨੇ ਉਹਦੇ ਵਿੱਚ।
ਇੱਕ ਪੱਤਰ ਪ੍ਰਵਾਨਗੀ ਲਈ ਲਿਖਿਆ ਤੇ ਮੁੜ ਕੇ ਪ੍ਰਵਾਨਗੀ ਆਈ ਆ, ਉਹ ਦੋਨੋਂ ਪੱਤਰ ਹੀ
ਨਾਲ ਭੇਜ ਦਿਆਂਗੇ, ਸਾਰੇ ਭੇਜਾਂਗੇ।
ਉਹ ਬਿਲਕੁਲ ਤੁਹਾਨੂੰ ਇਹ ਦਵਾਂਗੇ ਜੀ ਨਾਲ ਚਿੱਠੀਆਂ ਜਿਹੜੀਆਂ ਹੈਗੀਆਂ ਨੇ WhatsApp।
WhatsApp ਤੇ ਸਭ ਨੂੰ ਭੇਜ ਦਿਆਂਗੇ।
ਆਹ ਪ੍ਰਵਾਨਗੀ ਹੈ ਜੀ।
ਹਾਂਜੀ,
ਇੱਕ ਅਸੀਂ ਤੁਹਾਡੇ ਰਾਹੀਂ
ਤੁਸੀਂ ਮੈਂਬਰ ਸਾਹਿਬਾਨ ਹੋ, ਕੋਈ ਲਿਖੋਗੇ ਧਾਮੀ ਸਾਹਿਬ ਨੂੰ ਪੱਤਰ ਵੀ ਇਸ ਤੇ ਆਪਣਾ ਸਪਸ਼ਟੀਕਰਨ ਦਿਓ ਜੀ, ਇਹ ਕੀ ਹੋ ਰਿਹਾ?
ਅੱਜ ਤੋਂ ਵੱਡਾ ਹੋਰ ਕੀ ਹੋਊਗਾ? ਮੀਡੀਆ ਸਾਹਮਣੇ ਅਸੀਂ ਬੋਲ ਰਹੇ ਹਾਂ ਜੀ, ਤੋਂ ਵੱਡਾ ਹੋਰ
ਤੁਸੀਂ ਸਾਡੇ ਪੱਤਰ ਹੋ, ਸਭ ਤੋਂ ਵੱਡੀ ਗੱਲ
ਇੱਕ ਅਸੀਂ ਤੁਹਾਡੇ ਰਾਹੀਂ ਮੰਗ ਕਰਨਾ ਚਾਹੁੰਦੇ
ਉਸ ਇਦੋਂ
ਤਾਂ।
ਹਾਂ।
ਵੱਡਾ ਹੋਰ ਕੀ ਹੋ ਸਾਡੇ ਸਾਹਮਣੇ?
ਚਲੋ ਇੱਕ ਤੁਹਾਡੇ ਵੱਲੋਂ ਲਿਖਤੀ ਹੋਰ ਚੀਜ਼ ਹੈ।
ਨਹੀਂ, ਚਲੋ ਅੱਛਾ ਸੁਝਾਅ ਹੈਗਾ, ਅਸੀਂ ਉਹ ਵੀ
ਲਿਖਦੇ ਹਾਂ, ਲਿਖ।
ਲਿਖ ਦਾਂਗੇ।
ਕਰਾਂਗੇ, ਪਰ ਅਦਰਵਾਈਜ਼ ਤਾਂ ਮੇਰੇ ਖਿਆਲ ਗੱਲ ਧਾਮੀ ਸਾਹਿਬ ਤੱਕ ਵੈਸੇ ਹੀ ਪਹੁੰਚ ਗਈ ਹੋਣੀ ਤੁਹਾਡੇ ਰਾਹੀਂ ਹੁਣ ਤੱਕ, ਔਰ ਉਹਨਾਂ ਨੂੰ ਆਪਣੇ ਆਪ ਹੀ ਸਪਸ਼ਟੀਕਰਨ ਦੇ ਦੇਣਾ ਚਾਹੀਦਾ।
ਇੱਕ ਮਿੰਟ, ਇੱਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਕਿ SGPC ਚੋਣਾਂ ਜਲਦੀ ਕਰਾਈਆਂ ਜਾਣ, ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ। ਨਹੀਂ ਤਾਂ ਅਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਜਦੋਂ ਹੜ੍ਹ ਪੀੜਤ ਵਾਲਾ ਮਸਲਾ ਠੰਡਾ ਹੋ ਗਿਆ ਤਾਂ ਅਸੀਂ ਇੱਕ ਵੱਡਾ ਸੰਘਰਸ਼ ਛੇੜਾਂਗੇ ਤਾਂ ਕਿ SGPC ਚੋਣਾਂ ਜਲਦੀ ਕਰਾਈਆਂ ਜਾਣ ਔਰ ਜਿਹੜੇ ਘੁਟਾਲੇ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ, ਬਾਦਲਾਂ ਤੋਂ ਛੁਟਕਾਰਾ ਮਿਲੇ।
ਕਿਸ ਟਾਈਪ ਦਾ ਹੋਏਗਾ ਸੰਘਰਸ਼ ਤੁਹਾਡਾ?
ਸੰਘਰਸ਼ ਅਸੀਂ ਕਰਾਂਗੇ ਸਮਾਂ।
ਉਹਦਾ ਸੰਗਤ ਦਾ ਜੀ, ਇਹ ਤਾਂ ਜਿਹੜਾ ਸਮਾਂ ਮੰਗ ਕਰਦਾ ਹੈ, ਗੁਰਦੁਆਰਾ ਸੁਧਾਰ ਲਹਿਰ 2 ਆਰੰਭ ਕਰਨੀ ਪੈਣੀ ਹੈ ਸੰਗਤ ਨੂੰ। ਇਹ ਜਿਸ ਤਰ੍ਹਾਂ ਦੇ ਹਾਲਾਤ ਪੈ ਗਏ, ਇਸ ਤਰ੍ਹਾਂ ਦੀ ਪਹਿਲੀ ਮਸੰਦਾ ਰਾਜ ਸੀਗਾ, ਉਹ ਹਾਲਾਤ ਪੈਦਾ ਹੋ ਰਹੇ ਨੇ। ਸੰਗਤ ਨੇ ਹੀ ਖੜੇ ਉੱਠ ਕੇ ਇਹਨਾਂ ਦੇ ਖਿਲਾਫ, ਜਿੰਨਾ ਹੁਣ ਵੀ ਸਾਹਮਣੇ ਰੋਜ਼ ਨਿਤਨੇਮ ਗੱਲਾਂ ਆ ਰਹੀਆਂ ਨੇ, ਤਾਂ ਗੁਰਦੁਆਰਾ ਸੁਧਾਰ ਲਹਿਰ 2 ਉਹ ਆਰੰਭ ਹੋਊਗੀ ਅੱਜ। ਪਰ ਗੱਲ ਆਪਾਂ ਪਹਿਲਾਂ ਹੜ੍ਹਾਂ ਵਾਲੇ ਪਾਸੇ ਕਰ ਲਈਏ, ਚਲੋ ਗੱਲਾਂ ਬਾਅਦ ਦੀਆਂ ਨੇ। ਸਾਡੀ ਮੰਗ ਆ ਵੀ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਮਦਦ ਕਰੇ ਹੜ੍ਹ ਪੀੜਤਾਂ ਦੀ, ਪਰ ਉਹ ਲੋੜਵੰਦ ਤੱਕ ਪਹੁੰਚੇ, ਉਹ 'ਚੋਂ ਵੋਟਾਂ ਦੀ ਸਿਆਸਤ ਨਾ ਹੋਵੇ। ਸਿਆਸੀ ਬੰਦੇ ਨੂੰ ਪਾਖੇ ਰੱਖੋ, ਜਿਹੜਾ ਤੁਹਾਡਾ ਫਰਜ਼ ਬਣਦਾ, ਜਿਹਨੇ ਡਿਊਟੀ ਉਹ ਨਿਭਾਉਣ ਜਾ ਕੇ ਨਾਲ।
ਧੰਨਵਾਦ।
Thank you.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।